ਸਵਾਗਤ ਹੈ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਪੰਜਾਬ 'ਚ ਸਰਕਾਰੀ ਨੌਕਰੀ, ਪੰਜਾਬ ਪੁਲਿਸ ਦੀ ਭਰਤੀ ਜਿਹੜੀ ਹੈ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ, ਜਿਸ ਦੀ ਆਨਲਾਈਨ ਸਟਾਰਟ ਹੋ ਚੁੱਕੀਆਂ ਨੇ। ਟੋਟਲ ਪੋਸਟਾਂ 1746 ਪੋਸਟਾਂ ਲਈ ਪੰਜਾਬ ਪੁਲਿਸ constable ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਹੈ, ਜਿਸ ਦੀ ਆਨਲਾਈਨ ਸ਼ੁਰੂ ਹੋ ਚੁੱਕੀਆਂ ਨੇ। ਮੁੰਡੇ ਅਤੇ ਕੁੜੀਆਂ ਦੋਵੇਂ ਅਪਲਾਈ ਕਰ ਸਕਦੇ ਨੇ। ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ, ਸਿਲੈਕਸ਼ਨ ਪ੍ਰੋਸੈਸ ਕੀ ਰਹਿਣ ਵਾਲਾ ਹੈ, ਫੀਸ ਕਿੰਨੀ ਹੈ, ਕਿਵੇਂ ਅਪਲਾਈ ਕਰਨਾ ਹੈ, ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਲਈ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਣਾ ਹੈ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਅਪਡੇਟ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਪੰਜਾਬ ਪੁਲਿਸ ਵਿੱਚ constable ਦੀ ਜਿਹੜੀ ਭਰਤੀ ਆਈ ਹੈ, 1746 ਪੋਸਟਾਂ ਲਈ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਤੇ ਉਹਦੀ ਆਨਲਾਈਨ ਵੀ ਸਟਾਰਟ ਹੋ ਚੁੱਕੀ ਹੈ। ਅੱਜ 21 ਤਰੀਕ ਨੂੰ ਉਹਨਾਂ ਦੀ ਆਨਲਾਈਨ ਵੀ ਸਟਾਰਟ ਹੋ ਚੁੱਕੀ ਹੈ ਤੇ ਕਿਵੇਂ ਕਿਵੇਂ ਅਪਲਾਈ ਕਰਨਾ ਹੈ, ਪੂਰੀ ਜਾਣਕਾਰੀ ਦਿੰਦੇ ਆ ਆਪਾਂ ਇਸ ਵੀਡੀਓ ਦੇ ਵਿੱਚ। ਇਹ notification Punjab Police recruitment for the post of Police Constable, District and Armed Cadre of Punjab Police 2025 ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਡੇਟ ਇਹਦੀ ਪਬਲਿਸ਼ ਹੋਣ ਦੀ ਸੀ 12 ਫਰਵਰੀ 2025 ਨੂੰ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਨੂੰ ਤੁਸੀਂ ਅਪਲਾਈ ਕਰ ਦੇ ਸਕਦੇ ਹੋ ਇਸ ਦੀ ਵੈਬਸਾਈਟ ਤੇ ਜਾ ਕੇ। ਇਸ ਦੀ ਜਿਹੜੀ ਸਟਾਰਟਿੰਗ ਡੇਟ ਦੀ ਗੱਲ ਕਰੀਏ ਤੇ ਅੱਜ 21 ਤਰੀਕ ਨੂੰ ਜਿਹੜਾ ਹੈ ਇਸ ਦਾ ਫਰਾਈਡੇ, ਸ਼ੁੱਕਰਵਾਰ, ਅੱਜ ਦੇ ਦਿਨ ਤੋਂ ਜਿਹੜੇ ਆਨਲਾਈਨ ਸਟਾਰਟ ਹੋ ਚੁੱਕੀਆਂ ਨੇ। ਤਾਂ ਇਸ ਦੀ ਕਲੋਜ਼ਿੰਗ ਡੇਟ ਦੀ ਗੱਲ ਕਰੀਏ ਤਾਂ 13 ਮਾਰਚ 2025 ਨੂੰ ਇਸ ਦੀ ਆਖਰੀ ਡੇਟ ਹੈ। 13 ਮਾਰਚ ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਤੇ ਇਸ ਦਾ ਜਿਹੜਾ ਤੁਹਾਡੇ ਕੋਲ ਹੈਲਪਲਾਈਨ ਨੰਬਰ ਵੀ ਦਿੱਤਾ ਹੋਇਆ, ਜਿਹਦੇ ਤੇ ਤੁਸੀਂ ਗੱਲ ਕਰ ਸਕਦੇ ਕੋਈ ਵੀ ਤੁਹਾਡੇ ਪ੍ਰੋਬਲਮ ਹੋਵੇ ਤਾਂ। ਤਾਂ ਇਸ ਦੀ ਜਿਹੜੀ ਸਟਾਰਟਿੰਗ ਡੇਟ ਅੱਜ 21 ਤਰੀਕ ਤੋਂ ਸ਼ੁਰੂ ਹੋ ਗਿਆ ਤੇ ਲਾਸਟ ਡੇਟ 13 ਮਾਰਚ 2025 ਤੱਕ ਤੁਸੀਂ 11:55 ਮਿੰਟ ਤੱਕ ਅਪਲਾਈ ਕਰ ਸਕਦੇ ਹੋ। ਤਾਂ ਇਸ ਦੀ ਅੱਗੇ ਆਪਾਂ ਗੱਲ ਕਰਦੇ ਹਾਂ ਪੋਸਟਾਂ ਦੀ। ਪੋਸਟਾਂ ਦੀ ਵੰਡ ਕੀਤੀ ਹੋਈ ਹੈ, ਤਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਜਿਹੜੀਆਂ ਪੋਸਟਾਂ ਨੇ ਪੰਜਾਬ ਪੁਲਿਸ ਦੀਆਂ। ਤਾਂ ਸਭ ਤੋਂ ਪਹਿਲਾਂ ਜਨਰਲ ਕੈਟਾਗਰੀ ਦੀਆਂ 533 ਪੋਸਟਾਂ ਨੇ, 151 ਜਿਹੜੀਆਂ ਨੇ ਵੂਮਨ ਲਈ, ਜਿਹੜੀਆਂ ਗਰਲਸ ਲਈ 151 ਪੋਸਟਾਂ ਰਿਜ਼ਰਵ ਰੱਖੀਆਂ ਗਈਆਂ ਨੇ। ਸ਼ਡਿਊਲ ਕਾਸਟ MB ਦੀਆਂ ਜਿਹੜੀਆਂ ਨੇ ਉਹ 130 ਪੋਸਟਾਂ ਨੇ ਤੇ 52 ਪੋਸਟਾਂ ਜਿਹੜੀਆਂ ਵੂਮਨ ਲਈ ਰਿਜ਼ਰਵ ਨੇ। ਇਸ ਤਰ੍ਹਾਂ ਸ਼ਡਿਊਲ ਕਾਸਟ ORO ਦੀਆਂ 130 ਪੋਸਟਾਂ ਨੇ, ਬੈਕਵਰਡ ਕਲਾਸ ਦੀਆਂ 130 ਪੋਸਟਾਂ ਨੇ, ਐਕਸ ਸਰਵਿਸਮੈਨ ਦੀਆਂ 91 ਪੋਸਟਾਂ ਨੇ। ਐਕਸ ਸਰਵਿਸਮੈਨ ਸ਼ਡਿਊਲ ਕਾਸਟ ਦੇ ਜਿਹੜੇ SC ਦੀਆਂ ਨੇ ਉਹ 26 ਨੇ, MB ਦੀਆਂ 26 ਨੇ ਤੇ RO ਦੀਆਂ ਵੀ 26 ਨੇ। ਐਕਸ ਸਰਵਿਸਮੈਨ ਬੈਕਵਰਡ BC ਦੀਆਂ ਜਿਹੜੀਆਂ ਨੇ ਉਹ ਵੀ 26 ਨੇ ਤੇ ਵਾਰਡ of the police person ਦੀਆਂ 26 ਨੇ ਤੇ ਇਕਨੋਮਿਕਲ ਵੀਕ ਸੈਕਸ਼ਨ ਦੀ 130 ਪੋਸਟਾਂ ਨੇ ਤੇ ਫਰੀਡਮ ਫਾਈਟਰ ਦੀਆਂ 13 ਪੋਸਟਾਂ ਨੇ। ਟੋਟਲ ਜਿਹੜੀਆਂ 2600, ਸੌਰੀ, 1261 ਪੋਸਟਾਂ ਨੇ ਤੇ ਜਿਸ ਦੇ ਵਿੱਚ ਵੂਮਨ ਦੀਆਂ ਜਿਹੜੀਆਂ ਨੇ 410 ਪੋਸਟਾਂ ਨੇ ਰਿਜ਼ਰਵ ਰੱਖੀਆਂ ਗਈਆਂ ਨੇ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਟੋਟਲ ਪੋਸਟਾਂ ਦੇ ਆਰਮਡ ਕੇਡਰ ਦੀਆਂ। ਉਸ ਦੇ ਵਿੱਚ ਤੁਹਾਡੇ ਕੋਲ ਜਨਰਲ ਦੀਆਂ 205 ਨੇ, ਸ਼ਡਿਊਲ ਕਾਸਟ ਦੀਆਂ 50 ਨੇ, ਸ਼ਡਿਊਲ RO ਦੀਆਂ 50 ਨੇ ਅਤੇ MB ਦੀਆਂ ਵੀ 4 ਨੇ, 50 ਨੇ, ਬੈਕਵਰਡ ਕਲਾਸ ਦੀਆਂ 50 ਨੇ। ਤਾਂ ਇਸ ਤੋਂ ਅੱਗੇ ਐਕਸ ਸਰਵਿਸਮੈਨ ਜਨਰਲ ਦੀਆਂ 35 ਨੇ, ਐਕਸ ਸਰਵਿਸਮੈਨ ਸ਼ਡਿਊਲ ਕਾਸਟ ਦੀਆਂ SC RO ਦੀਆਂ 10 ਨੇ, SC MB ਦੀਆਂ ਵੀ 10 ਨੇ ਤੇ ਬੈਕਵਰਡ ਕਲਾਸ ਦੀਆਂ BC ਦੀਆਂ ਵੀ 10 ਨੇ ਤੇ ਵਾਰਡ ਆਫ ਪੁਲਿਸ ਪਰਸਨ ਦੀਆਂ ਜਿਹੜੀਆਂ ਨੇ ਉਹ ਵੀ 10 ਨੇ। ਇਕਨੋਮਿਕਲ ਵੀਕ ਸੈਕਸ਼ਨ ਦੀਆਂ 50 ਨੇ ਤੇ ਫਰੀਡਮ ਫਾਈਟਰ ਦੀਆਂ ਜਿਹੜੀਆਂ ਨੇ ਉਹ 5 ਪੋਸਟਾਂ ਨੇ। ਇਹ 485 ਪੋਸਟਾਂ ਨੇ ਟੋਟਲ ਤੇ ਜਿਸ ਦੇ ਵਿੱਚੋਂ 157 ਪੋਸਟਾਂ ਜਿਹੜੀਆਂ ਨੇ ਵੂਮਨ ਲਈ ਰਿਜ਼ਰਵ ਰੱਖੀਆਂ ਗਈਆਂ ਨੇ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਇਸ ਦੀ ਪੇ ਸਕੇਲ ਦੀ। ਤਾਂ ਇਹਨਾਂ ਪੋਸਟਾਂ ਲਈ ਜਿਹੜਾ ਪੇ ਸਕੇਲ ਹੈ ਉਹ ਪੰਜਾਬ ਸੈਂਟਰ ਦਾ ਪੇ ਕਮਿਸ਼ਨ ਜਿਹੜਾ 7 ਪੇ ਕਮਿਸ਼ਨ ਲੱਗੇਗਾ ਤੇ ਉਸ ਦੇ ਅਨੁਸਾਰ ਇਹਨਾਂ ਦੀ ਜਿਹੜੀ ਪੇ ਰਹੇਗੀ ਉਹ 19,900 ਰੁਪਈਆ ਜਿਹੜਾ ਪੇ ਰਹਿਣ ਵਾਲੀ ਹੈ। 19,900 ਰੁਪਈਆ ਪੇ ਰਹਿਣ ਵਾਲੀ। ਇਸ ਦੇ ਵਿੱਚ ਮਿਨੀਮਮ ਪੇ ਦੀ ਗੱਲ ਕਰੀਏ ਤਾਂ ਇਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ, ਇਸ ਦੀ ਏਜ ਦੀ ਗੱਲ ਕਰੀਏ ਤਾਂ ਏਜ ਲਿਮਟ ਜਿਹੜੀ ਹੈ ਉਹ 18 ਸਾਲ ਤੋਂ 28 ਸਾਲ ਤੱਕ ਜਿਹੜਾ ਜਨਰਲ ਕੈਟਾਗਰੀ ਏਜ ਦੀ ਲਿਮਟ ਰੱਖੀ ਗਈ ਹੈ। ਤਾਂ ਇਸ ਤੋਂ ਇਲਾਵਾ ਜਿਹੜੀ ਰਿਲੈਕਸੇਸ਼ਨ ਜਿਹੜੀ ਹੈ ਉਹ ਏਜ ਦੇ ਵਿੱਚ ਤੁਹਾਨੂੰ ਦਿੱਤੀ ਜਾਵੇਗੀ। SC ਤੇ BC ਨੂੰ 5 ਸਾਲ ਦੀ ਛੋਟ ਹੈ, ਜਿਹਦੇ ਵਾਸਤੇ ਲਾਸਟ ਜਿਹੜੇ 33 ਸਾਲ ਤੱਕ ਦਾ ਅਪਲਾਈ ਕਰ ਸਕਦਾ। ਇਸੇ ਤਰ੍ਹਾਂ ਐਕਸ ਸਰਵਿਸਮੈਨ ਨੂੰ ਵੀ ਰੂਲ ਮੁਤਾਬਕ ਉਸ ਦੀ ਸਰਵਿਸ ਅਨੁਸਾਰ ਛੋਟ ਦਿੱਤੀ ਜਾਂਦੀ ਹੈ ਤੇ ਉਸ ਤੋਂ ਇਲਾਵਾ ਦੂਸਰੀ ਕੈਟਾਗਰੀ ਨੂੰ ਵੀ ਰੂਲ ਮੁਤਾਬਕ ਜਿਹੜੀ ਹਰੇਕ ਨੂੰ ਛੋਟ ਦਿੱਤੀ ਜਾਵੇਗੀ। ਤਾਂ ਅੱਗੇ ਆਪਾਂ ਗੱਲ ਕਰੀਏ ਇਸ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ, ਤਾਂ ਇਹਨਾਂ ਪੋਸਟਾਂ ਲਈ ਜਿਹੜਾ ਐਜੂਕੇਸ਼ਨ ਕੁਆਲੀਫਿਕੇਸ਼ਨ ਪਲੱਸ 2 ਪਾਸ ਹੋਣਾ ਚਾਹੀਦਾ, ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਜਾਂ ਯੂਨੀਵਰਸਿਟੀ ਤੋਂ ਪਲੱਸ 2 ਪਾਸ ਹੋਣਾ ਚਾਹੀਦਾ ਤੇ ਐਕਸ ਸਰਵਿਸਮੈਨ ਵਾਸਤੇ ਇਸ 10ਵੀਂ ਪਾਸ ਹੋਣਾ ਚਾਹੀਦਾ। ਤਾਂ ਇਸ ਤੋਂ ਇਲਾਵਾ ਜਿਹੜੀ 10ਵੀਂ ਲੈਵਲ ਤੱਕ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਹੈ, 10ਵੀਂ ਲੈਵਲ ਤੱਕ ਪੰਜਾਬੀ ਪਾਸ ਹੋਣੀ ਚਾਹੀਦੀ ਹੈ। ਤਾਂ ਫਿਜ਼ੀਕਲ ਇਹਦੇ 'ਚ 5 ਫੁੱਟ 7 ਇੰਚ ਹੋਣਾ ਚਾਹੀਦਾ ਹੈ ਮੁੰਡਿਆਂ ਵਾਸਤੇ, ਮੇਲ ਵਾਸਤੇ, ਤੇ ਕੁੜੀਆਂ ਵਾਸਤੇ 5 ਫੁੱਟ 2 ਇੰਚ ਹੋਣਾ ਚਾਹੀਦਾ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਹਨਾਂ ਦੇ ਤਿੰਨ ਲੈਵਲ ਦੇ ਵਿੱਚ ਹੋਏਗਾ ਸਿਲੈਕਸ਼ਨ ਪ੍ਰੋਸੈਸ ਹੋਏਗਾ, ਟੈਸਟ ਹੋਏਗਾ ਲਿਖਤੀ, ਫਿਰ ਸਕਰੀਨਿੰਗ ਹੋਏਗੀ ਤੇ ਫਿਰ ਮੈਜਰਮੈਂਟ ਹੋਏਗੀ।
ਪੇਪਰ 1 ਦੇ ਵਿੱਚ ਸਭ ਤੋਂ ਪਹਿਲੀ ਸਟੇਜ ਦੇ ਵਿੱਚ ਤੁਹਾਡੇ ਕੋਲ ਕੰਪਿਊਟਰ ਬੇਸਡ ਜਿਹੜਾ ਪੇਪਰ ਹੋਏਗਾ। ਪੇਪਰ 1 ਜਿਹੜਾ ਹੈ, ਉਹ 100 ਕੁਐਸਚਨ ਹੋਣਗੇ ਤੇ 100 ਨੰਬਰ ਦਾ ਪੇਪਰ ਹੋਏਗਾ। ਤਾਂ ਪੇਪਰ 2 ਜਿਹੜਾ ਹੈ, ਉਹ ਪੇਪਰ ਇਹ ਪੰਜਾਬੀ ਲੈਂਗੁਏਜ ਦਾ ਹੋਏਗਾ, ਜਿਹੜਾ ਕਿ 50 ਨੰਬਰ ਦਾ ਹੋਏਗਾ ਤੇ 50% ਨੰਬਰ ਲੈਣੇ ਹੋਣਗੇ। ਪੇਪਰ ਫਸਟ ਜਿਹੜਾ, ਉਸ ਦੇ ਵਿੱਚ ਜਿਹੜੀ ਤੁਹਾਡੇ ਕੋਲ ਇਹ ਸਿਲੇਬਸ ਦਿੱਤਾ ਹੋਇਆ, ਜਨਰਲ ਅਵੇਅਰਨੈਸ ਦੇ 35 ਨੰਬਰ ਹੋਣਗੇ ਤੇ quantitative aptitude and numerical skill ਦੇ 20 ਨੰਬਰ ਹੋਣਗੇ ਤੇ ਮੈਂਟਲ ਐਬਿਲਿਟੀ ਲੋਜੀਕਲ ਰੀਜਨਿੰਗ ਦੇ 20 ਨੰਬਰ ਹੋਣਗੇ, ਇੰਗਲਿਸ਼ ਸਕਿੱਲ ਵੀ 10 ਨੰਬਰ ਦੀ, ਪੰਜਾਬੀ 10 ਨੰਬਰ ਦੀ ਤੇ ਕੰਪਿਊਟਰ ਜਿਹੜਾ ਉਹ ਦਾ 5 ਨੰਬਰ ਦਾ ਹੋਏਗਾ ਤੇ ਮੈਂਡੇਟਰੀ ਕੁਆਲੀਫਾਈ ਪੇਪਰ ਜਿਹੜਾ 50 ਨੰਬਰ ਦਾ, ਉਹ ਅਲੱਗ ਹੋਏਗਾ, ਜਿਹੜਾ ਕਿ 50% ਲੈਣੇ ਹੋਣਗੇ, ਉਹ ਕੁਆਲੀਫਾਈ ਕਰਨਾ ਹੋਏਗਾ। ਇਸ ਤੋਂ ਬਾਅਦ ਤੁਹਾਡਾ ਫਿਜ਼ੀਕਲ ਹੋਏਗਾ। ਤਾਂ ਫਿਜ਼ੀਕਲ ਦੇ ਵਿੱਚ ਤੁਹਾਡੇ ਕੋਲ ਤੇ ਉਸ ਤੋਂ ਬਾਅਦ ਫਿਜ਼ੀਕਲ ਸਕਰੀਨਿੰਗ ਹੋਏਗੀ ਤੇ ਉਸ ਤੋਂ ਬਾਅਦ ਜਿਹੜੀ ਹੈ ਇਹ ਆਪਣੇ ਕੋਲ ਡਾਕੂ ਵੈਰੀਫਿਕੇਸ਼ਨ ਹੋਣਗੇ। ਤਾਂ ਇਹ ਪ੍ਰੋਸੈਸ ਰਹੇਗਾ ਇਸ ਦੀ ਸਿਲੈਕਸ਼ਨ ਦਾ। ਇਹ ਸੀ ਪੂਰੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।